ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਇੱਕ Audio ਚਲਾਉਣ ਜਾ ਰਿਹਾ ਗਾ ਜੋ ਡੇਰਾ ਬਾਬਾ ਨਾਨਕ ਤੋਂ ਕੱਲ੍ਹ ਉਹਨਾਂ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੇ ਮੈਨੂੰ Audio ਭੇਜੀ ਹੈ। ਸੋ ਗੌਰ ਨਾਲ ਸੁਣਨਾ ਸਾਰੇ ਤੇ ਗੌਰ ਕਰਨਾ ਇਸ ਗੱਲ ਤੇ, ਸੁਣੋ ਧਿਆਨ ਨਾਲ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਡੇਰਾ ਬਾਬਾ ਨਾਨਕ ਬਾਰਡਰ ਤੋਂ ਬੋਲਦੇ ਹਾਂ, ਗੁਰਦਾਸਪੁਰ ਤੋਂ। ਤੁਹਾਡੀ ਵੀਡੀਓ ਮੈਨੂੰ ਮਿਲੀ ਸੀ ਤੇ ਤੁਸੀਂ ਫੀਡ ਦੀਆਂ ਬੋਰੀਆਂ ਦੀ ਸੇਵਾ ਕਰਨੀ ਆ ਪਸ਼ੂਆਂ ਵਾਸਤੇ। ਸੋ ਤੁਹਾਡੇ ਅੱਗੇ ਬੇਨਤੀ ਹੈ ਵੀ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਚੋਰ ਬਜ਼ਾਰੀ ਹੋ ਰਹੀ ਹੈ ਤੇ ਜਿਨ੍ਹਾਂ ਲੋਕਾਂ ਦੇ ਕੋਲ ਪਸ਼ੂ ਨੇ ਉਹਨਾਂ ਨੂੰ ਦਿਓ। ਆਮ ਲੋਕ ਇਕੱਠੇ ਹੋ ਕੇ ਆ ਜਾਂਦੇ ਨੇ ਤੇ ਲੈ ਕੇ ਘਰਾਂ ਨੂੰ ਚਲੇ ਜਾਂਦੇ ਨੇ। ਉਸ ਤੋਂ ਬਾਅਦ ਉਹ 4-4 5-500 ਰੁਪਏ ਦੀ ਫੀਡ ਦੀ ਬੋਰੀ ਜਿਹੜੀ ਆ ਵੇਚ ਰਹੇ ਆ। ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ ਅਗਰ ਆਉਣਾ ਹੋਇਆ ਤੇ ਤੁਹਾਨੂੰ ਨਾਲ ਲੈ ਕੇ ਉਹਨਾਂ ਘਰਾਂ 'ਚ ਜਾਵਾਂਗੇ ਜਿਨ੍ਹਾਂ ਦੇ ਪਸ਼ੂ ਨੇ। ਹਰ ਇੱਕ ਨੂੰ ਨਾ ਦਿਓ, ਕੋਈ ਵੀ ਮੰਗੇ। ਆਮ ਇੱਥੇ ਸਾਡੇ ਨੇ ਇਹ ਸਭ ਇਕੱਠੇ ਹੋ ਕੇ ਬਾਹਰੋਂ ਲੋਕ ਵਿਚਾਰੇ ਦਾਨੀ ਆ ਰਹੇ ਆ, ਉਹਨਾਂ ਨੇ ਸੇਵਾ ਕਰ ਰਹੇ ਆ। ਤੇ ਘੱਟੋ ਘੱਟ ਇੱਕ ਘਰ ਦੇ ਵਿੱਚ 60-60 ਕਿਲੋ, 70-70 ਕਿਲੋ ਜਿਹੜੇ ਆ ਬਿਸਕੁਟ ਨੇ। ਜਿਹੜੀਆਂ ਪਾਣੀ ਦੀਆਂ ਪੇਟੀਆਂ ਦਾਨੀ ਵੀਰ ਦੇ ਗਏ ਨੇ, ਉਹਨਾਂ ਨੇ ਦੁਕਾਨਾਂ ਤੇ 25-25 ਰੁਪਏ ਦੀ ਪੇਟੀ ਵੇਚੀ ਪਾਣੀ ਦੀ। ਸੋ ਮੇਰਾ ਵੀਰ, ਤੁਹਾਡੀ ਜਿੰਨੀ ਕਮਾਈ ਹੈ, ਜਿੰਨੀ ਤੁਸੀਂ ਮਿਹਨਤ ਕੀਤੀ, ਆਪਣਾ ਦਸਵੰਧ ਕੱਢ ਰਹੇ ਹੋ, ਬੜੀ ਮੁਸ਼ਕਲ ਮਿਹਨਤ ਹੁੰਦੀ ਹੈ, ਰੁਪਈਆ ਰੁਪਈਆ ਇਕੱਠਾ ਕੀਤਾ ਕਰਕੇ ਸੇਵਾ ਕਰ ਰਹੇ ਹੋ। ਬਲਿਹਾਰੇ ਜਾਈਏ ਤੁਹਾਡੇ, ਤੁਸੀਂ ਇੰਨੀ ਸੇਵਾ ਕਰ ਰਹੇ ਹੋ ਤੇ ਲੋਕਲ ਲੋਕ ਇੱਥੇ ਬੜੀ ਸੇਵਾ ਕਰਦੇ ਪਏ ਨੇ। ਤੇ ਜਿਨ੍ਹਾਂ ਲੋਕਾਂ ਨੂੰ ਪਾਣੀ ਦੀ ਜ਼ਰੂਰਤ ਆ, ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਜ਼ਰੂਰਤ ਆ, ਉਹ ਨੇ ਡੇਰਾ ਬਾਬਾ ਨਾਨਕ ਬਾਰਡਰ ਦੇ ਅੱਗੇ ਰਮਦਾਸ ਲਾਗੇ ਘੋਨੇਵਾਲ ਪਿੰਡ, ਸਜਾਦਾ, ਹੋਰ 3-4 ਪਿੰਡ ਨੇ ਜਿਨ੍ਹਾਂ ਨੂੰ ਜ਼ਰੂਰਤ, ਅਸੀਂ ਤੁਹਾਨੂੰ ਉਹਨਾਂ ਦੀ ਦੱਸਾਂਗੇ, ਪਰ ਉੱਥੇ ਕੋਈ ਜਾ ਨਹੀਂ ਸਕਦਾ। ਉਹਦਾ ਕਾਰਨ ਹੈ ਵੀ ਉਹ ਬੇੜੀ 'ਚ ਜਾਣਾ ਪੈਂਦਾ। ਬੇੜੀਆਂ ਦੇ ਉੱਪਰ ਜਿਹੜੇ ਮੰਤਰੀ ਆਉਂਦੇ ਆ, ਆਪਣੀਆਂ ਫੋਟੋਆਂ ਖਿੱਚ ਕੇ ਤੇ ਲੋਕਾਂ ਨੂੰ ਦਿਖਾਵਾ ਕਰਕੇ ਗਾਂਹ ਚਲੇ ਜਾਂਦੇ ਨੇ। ਤੇ ਜਿਹੜੇ ਵਿਚਾਰੇ ਦੂਰੋਂ ਆਉਂਦੇ ਨੇ ਗੱਡੀਆਂ ਲੈ ਕੇ, ਉਹ ਫਿਰ ਸੜਕ 'ਤੇ ਹੀ ਜਾ ਸਕਦੇ, ਸੜਕ ਤੋਂ ਅੱਗੇ ਨਹੀਂ ਜਾ ਸਕਦੇ। ਸੜਕ 'ਤੇ ਇੰਨੇ ਕੁ ਲੋਕ ਇਕੱਠੇ ਹੁੰਦੇ, ਝੂਠੇ ਲੋਕ ਇਕੱਠੇ ਹੋਏ ਹੁੰਦੇ ਆ ਤੇ ਹੱਥ ਜੋੜ ਜੋੜ ਕੇ ਖੋਹ ਖੋਹ ਚੀਜ਼ਾਂ ਲੈ ਜਾਂਦੇ ਆ। ਤੁਸੀਂ ਜੇ ਕਿਤੇ ਵੀ ਇੱਧਰੋਂ ਭੇਜਣਾ, ਬਠਿੰਡੇ ਵਾਲੀ ਸਾਈਡ ਤੋਂ, ਨਾਭਾ ਵਾਲੀ ਸਾਈਡ ਤੋਂ, ਕਿਤੇ ਵੀ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰਿਓ।
ਸੋ ਜਿਹੜੇ ਵੀ ਭਰਾ ਨੇ ਉੱਧਰ ਜਾਣਾ, ਨੰਬਰ ਬਾਈ ਜੀ ਨਾਲ ਸਕਰੀਨ ਤੇ ਆਪਾਂ ਚਲਾ ਦਿਆਂਗੇ, ਇਹਨਾਂ ਨਾਲ ਕਾਲ ਕਰਕੇ ਸੰਪਰਕ ਕਰਕੇ ਹੀ ਜਾਇਓ ਜਿਹੜੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਜਾਣਾ ਚਾਹੁੰਦੇ ਨੇ। ਸੋ ਇਹਨਾਂ ਨਾਲ ਇੱਕ ਵਾਰ ਕਾਲ ਕਰਕੇ ਗੱਲਬਾਤ ਕਰ ਲਿਓ, ਇਹ ਤੁਹਾਨੂੰ ਦੱਸ ਦੇਣਗੇ, ਨਾਲ ਜਾ ਕੇ ਤੁਹਾਡੇ ਉੱਥੇ ਜਿਹੜਾ ਪਹੁੰਚਾ ਦੇਣਗੇ ਸਾਰੇ ਘਰਾਂ ਦੇ ਵਿੱਚ। ਠੀਕ ਆ। ਸੋ ਜਿਹੜਾ ਵੀ ਭਰਾ ਇੱਥੋਂ ਮੇਰੇ ਏਰੀਏ 'ਚ ਤੁਰ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ, ਤੇ ਕੰਟੈਕਟ ਨੰਬਰ ਇਹਨਾਂ ਦਾ ਬਾਈਆਂ ਦਾ ਆਪਾਂ ਪਾ ਦਿੰਦੇ ਹਾਂ ਉੱਪਰ, ਤੇ ਇਹਨਾਂ ਨਾਲ ਗੱਲ ਕਰ ਲਿਓ। ਠੀਕ ਹੈ ਜੀ, ਧੰਨਵਾਦ।